ਇਸ ਵੇਲੇ ਦੀ ਵੱਡੀ ਖਬਰ salman khan ਦੇ ਨਾਲ ਜੁੜੀ ਹੋਈ ਹੈ। ਤਾਂ salman khan ਦੇ ਘਰ ਤੋਂ bandra police station ਤੱਕ lawrence bishnoi ਦੇ ਨਾਂ ਦੀ ਕੈਬ ਬੁੱਕ ਹੁੰਦੀ ਹੈ। ਜਦੋਂ ਚੌਂਕੀਦਾਰ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਚੌਂਕੀਦਾਰ ਦੇ ਵੀ ਹੋਸ਼ ਨੇ ਜਿਹੜੇ ਉਹ ਉੱਡ ਜਾਂਦੇ ਨੇ। ਜ਼ਿਕਰਯੋਗ ਹੈ ਕਿ lawrence bishnoi ਵੱਲੋਂ ਕਈ ਵਾਰ salman khan ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ। ਕੁਝ ਦਿਨ ਪਹਿਲਾਂ ਦੋ ਸ਼ੂਟਰਾਂ ਦੇ ਵੱਲੋਂ salman khan ਦੇ ਘਰ ਦੇ ਉੱਤੇ ਫਾਇਰਿੰਗ ਵੀ ਕੀਤੀ ਗਈ ਸੀ। ਤਾਂ ਹੁਣ salman khan ਦੇ ਘਰ ਤੋਂ ਇੱਕ ਕੈਬ ਆ ਜਿਹੜੀ ਉਹ ਬੁੱਕ ਹੋਈ ਹੈ ਅਤੇ ਗੈਂਗਸਟਰ lawrence bishnoi ਦੇ ਨਾਮ ਤੋਂ ਇਹ ਕੈਬ ਆ ਜਿਹੜੀ ਉਹ ਬੁੱਕ ਕੀਤੀ ਗਈ ਸੀ। galaxy apartment ਤੇ ਜਦੋਂ ਕੈਬ ਪਹੁੰਚਦੀ ਹੈ ਤਾਂ ਚੌਂਕੀਦਾਰ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਸਦੇ ਵੀ ਹੋਸ਼ ਨੇ ਜਿਹੜੇ ਉਹ ਉੱਡ ਜਾਂਦੇ ਨੇ। ਜਦੋਂ ਡਰਾਈਵਰ ਵੱਲੋਂ ਚੌਂਕੀਦਾਰ ਨੂੰ ਦੱਸਿਆ ਜਾਂਦਾ ਹੈ ਕਿ lawrence bishnoi ਦੇ ਨਾਮ ਤੋਂ ਇੱਥੋਂ ਇੱਕ ਕੈਬ ਬੁੱਕ ਹੋਈ ਹੈ ਤਾਂ ਮੌਕੇ ਉੱਤੇ ਪੁਲਿਸ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਪੁੱਛਗਿੱਛ ਦੇ ਲਈ ਡਰਾਈਵਰ ਨੂੰ ਵੀ ਹਿਰਾਸਤ ਵਿੱਚ ਲਿਆ ਜਾਂਦਾ ਹੈ। ਤਾਂ ਅਦਾਕਾਰ salman khan ਦੇ ਘਰ ਦੇ ਬਾਹਰ ਗੋਲੀਬਾਰੀ ਮਾਮਲੇ ਦਾ ਗਾਜ਼ੀਆਬਾਦ ਕਨੈਕਸ਼ਨ ਆ ਜਿਹੜਾ ਉਹ ਵੀ ਸਾਹਮਣੇ ਆਇਆ ਹੈ। mumbai ਪੁਲਿਸ ਨੇ ਗਾਜ਼ੀਆਬਾਦ ਤੋਂ ਇੱਕ 20 ਸਾਲ ਦੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਨੌਜਵਾਨ ਨੇ ਅਦਾਕਾਰ salman khan ਦੇ ਘਰ galaxy apartment ਤੋਂ bandra police station ਤੱਕ lawrence bishnoi ਦੇ ਨਾਂ ਤੇ ਓਲਾ ਕੈਬ ਬੁੱਕ ਕਰਵਾਈ ਸੀ। ਓਲਾ ਕੈਬ ਦਾ ਡਰਾਈਵਰ ਜਦੋਂ salman khan ਦੇ ਘਰ ਦੇ ਬਾਹਰ ਪਹੁੰਚਿਆ ਤਾਂ ਉੱਥੇ ਮੌਜੂਦ ਗਾਰਡ ਨੂੰ ਬੁਕਿੰਗ ਦੀ ਸੂਚਨਾ ਦਿੱਤੀ ਗਈ ਤਾਂ ਗਾਰਡ ਨੇ ਤੁਰੰਤ ਪੁਲਿਸ ਨੂੰ ਇਸ ਮਾਮਲੇ ਦੀ ਸੂਚਨਾ ਦਿੱਤੀ। ਫਿਰ lawrence bishnoi ਦਾ ਨਾਂ ਸਾਹਮਣੇ ਆਇਆ ਤੇ ਘਟਨਾ ਨੇ mumbai ਪੁਲਿਸ ਨੂੰ ਚੌਕਸ ਕਰ ਦਿੱਤਾ। mumbai ਪੁਲਿਸ ਅਲਰਟ ਤੇ ਹੈ। ਹਾਲਾਂਕਿ ਪੁਲਿਸ ਨੇ ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਜ਼ਿਲ੍ਹੇ ਤੋਂ ਬਦਨਾਮ ਗੈਂਗਸਟਰ lawrence bishnoi ਦੇ ਨਾਂ ਤੇ ਕੈਬ ਬੁੱਕ ਕਰਨ ਵਾਲੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਨੌਜਵਾਨ ਆ ਜਿਹੜਾ ਉਹ ਵਿਦਿਆਰਥੀ ਦੱਸਿਆ ਜਾ ਰਿਹਾ ਹੈ। mumbai ਪੁਲਿਸ ਨੇ ਇਹ ਗ੍ਰਿਫਤਾਰੀ ਗਾਜ਼ੀਆਬਾਦ ਤੋਂ ਕੀਤੀ ਹੈ। ਮੁਲਜ਼ਮ ਦੀ ਉਮਰ ਮਹਿਜ 20 ਸਾਲ ਦੱਸੀ ਜਾ ਰਹੀ ਹੈ। ਜਦੋਂ ਪੁਲਿਸ ਨੇ ਮੁਲਜ਼ਮ ਕੋਲੋਂ ਪੁੱਛਗਿੱਛ ਕੀਤੀ ਤਾਂ ਉਸਨੇ ਦੱਸਿਆ ਕਿ ਉਸਨੇ ਇਹ ਹਰਕਤ ਸਿਰਫ ਮਜ਼ੇ ਲਈ ਕੀਤੀ ਸੀ, ਪਰ ਇਹ ਮਜ਼ਾਕ ਹੁਣ ਉਸਨੂੰ ਬਹੁਤ ਮਹਿੰਗਾ ਸਾਬਿਤ ਹੋਵੇਗਾ ਅਤੇ ਪੁਲਿਸ ਵੱਲੋਂ ਉਸਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਅੱਗੇ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਿਹੜੇ ਖੁਲਾਸੇ ਕੀਤੇ ਜਾਂਦੇ ਨੇ।